ਇਸ ਵਕਤ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਦੇ ਉੱਪਰ ਵੱਡਾ ਐਕਸ਼ਨ ਹੋਇਆ। ਪਹਿਲੀ ਵਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਵੱਡੀ ਕਾਰਵਾਈ ਹੋਈ ਹੈ ਔਰ ਇਹ ਕਾਰਵਾਈ ਗਿਆਨੀ ਹਰਪ੍ਰੀਤ ਦਾ ਉਸ ਦੀ ਸਾਲੀ ਦੇ ਨਾਲ ਨਜਾਇਜ਼ ਸੰਬੰਧਾਂ ਦਾ ਜਿਹੜਾ ਰੌਲਾ ਪਾਇਆ ਗਿਆ, ਜਿਹੜੇ ਨਜਾਇਜ਼ ਸੰਬੰਧਾਂ ਦੇ ਦੋਸ਼ ਲੱਗੇ ਨੇ, ਉਹਨਾਂ ਨੂੰ ਲੈ ਕੇ ਕੀਤੀ ਗਈ ਹੈ। ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਮ ਕਮੇਟੀ ਬਣਾਈ ਗਈ ਸੀ, ਉਹਨੇ ਜਥੇਦਾਰ ਗਿਆਨੀ ਹਰਪ੍ਰੀਤ ਦੇ ਉੱਪਰ ਕਾਰਵਾਈ ਕੀਤੀ ਹੈ, ਐਕਸ਼ਨ ਕੀਤਾ ਹੈ ਔਰ ਗਿਆਨੀ ਹਰਪ੍ਰੀਤ ਨੂੰ 15 ਦਿਨ ਦੇ ਲਈ ਜਥੇਦਾਰ ਦੇ ਅਹੁਦੇ ਤੋਂ ਇੱਕ ਤਰ੍ਹਾਂ ਨਾਲ ਪਾਸੇ ਕਰ ਦਿੱਤਾ ਗਿਆ ਹੈ। 15 ਦਿਨ ਦੇ ਲਈ ਜਥੇਦਾਰ ਗਿਆਨੀ ਹਰਪ੍ਰੀਤ, ਜਿਹੜੇ ਕਿ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹ 15 ਦਿਨ ਲਈ ਹੁਣ ਜਥੇਦਾਰ ਨਹੀਂ ਹੋਣਗੇ। ਜਥੇਦਾਰੀ ਦੀ ਸੇਵਾ ਉਹਨਾਂ ਤੋਂ 15 ਦਿਨ ਦੇ ਲਈ ਲੈ ਲਈ ਗਈ ਹੈ। ਉਹਨਾਂ ਦੀ ਥਾਂ ਤੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ, ਉਹਨਾਂ ਨੂੰ ਜਥੇਦਾਰ ਗਿਆਨ ਤਖਤ ਦਮਦਮਾ ਸਾਹਿਬ ਬਣਾ ਦਿੱਤਾ ਗਿਆ 15 ਦਿਨ ਦੇ ਲਈ। ਔਰ ਇਹ ਮਸਲਾ ਕੀ ਹੈ? ਮਸਲਾ ਇਹ ਹੈ ਕਿ ਗਿਆਨੀ ਹਰਪ੍ਰੀਤ ਦੇ ਉੱਪਰ ਪਿਛਲੇ ਦਿਨੀ ਉਹਨਾਂ ਦੇ ਇੱਕ ਸਾਂਢੂ ਦੱਸੇ ਜਾ ਰਹੇ ਵਿਅਕਤੀ ਨੇ ਬੜੇ ਗੰਭੀਰ ਤੇ ਵੱਡੇ ਦੋਸ਼ ਲਾਏ ਸੀ। ਉਹਨੇ ਕਿਹਾ ਸੀਗਾ ਕਿ ਗਿਆਨੀ ਹਰਪ੍ਰੀਤ ਦੀ ਵਜ੍ਹਾ ਦੇ ਕਾਰਨ ਸਾਡਾ ਘਰ ਉਜੜਿਆ। ਉਹਨੇ ਕਿਹਾ ਸੀਗਾ ਕਿ ਇਹ ਬੜਾ ਮੀਸਣਾ ਬੰਦਾ ਹੈ, ਇਹ ਬੜਾ ਗਲਤ ਬੰਦਾ ਹੈ। ਉਹਨੇ ਗਿਆਨੀ ਹਰਪ੍ਰੀਤ ਤੇ ਇਹ ਦੋਸ਼ ਲਾਏ ਸੀ। ਉਹ ਕਹਿੰਦਾ ਕਿ ਮੇਰੀ ਘਰਵਾਲੀ ਨੂੰ ਇਹਨੇ ਸਬੰਧ ਬਣਾ ਲਏ ਸੀ ਉਹਦੇ ਨਾਲ ਔਰ ਫਿਰ ਇਸ ਨੇ ਸਾਡੇ ਵਿੱਚ ਜਿਹੜਾ ਉਹ ਪਾੜਾ ਪਾਇਆ ਔਰ ਇਹ ਮੇਰੀ ਘਰਵਾਲੀ ਦੇ ਨਾਲ ਸਰੀਰਕ ਸਬੰਧ ਬਣਾਉਂਦਾ ਰਿਹਾ, ਮੇਰੇ ਉੱਪਰ ਝੂਠੇ ਦੋਸ਼ ਲਾ ਕੇ ਮੈਨੂੰ ਜੇਲ੍ਹ ਭਿਜਵਾ ਦਿੰਦਾ ਸੀਗਾ ਤੇ ਬਾਅਦ ਦੇ ਵਿੱਚ ਮੇਰੀ ਘਰਵਾਲੀ ਦੇ ਨਾਲ ਇਹ ਆਪਣੇ ਸਰੀਰਕ ਸਬੰਧ ਬਣਾਉਂਦਾ ਸੀ। ਔਰ ਉਹਨੇ ਇਹ ਵੀ ਦੋਸ਼ ਲਾਇਆ ਸੀ ਕਿ ਮੈਂ ਉੱਪਰੋਂ ਫੜਿਆ ਸੀ ਇਹਨਾਂ ਨੂੰ ਕਈ ਵਾਰ। ਔਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਹੋਰਾਂ ਨੇ ਬਿਲਕੁਲ ਨਕਾਰ ਦਿੱਤਾ ਸੀ ਇਹਨਾਂ ਦੋਸ਼ਾਂ ਨੂੰ। ਗਿਆਨੀ ਹਰਪ੍ਰੀਤ ਹੋਰਾਂ ਨੇ ਕਿਹਾ ਸੀਗਾ ਕਿ ਜੇਕਰ ਮੈਂ ਅਜਿਹਾ ਕੁਝ ਕੀਤਾ ਹੋਵੇ ਤਾਂ ਮੈਂ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜਾ ਹੀ ਕਹਿਣਾ ਕਿ ਮੈਂ ਤੇ ਮੇਰਾ ਪਰਿਵਾਰ ਗਰਕ ਹੋ ਜੇ, ਮੈਂ ਇਹ ਅਰਦਾਸ ਕਰਦਾ। ਗਿਆਨੀ ਹਰਪ੍ਰੀਤ ਹੋਰਾਂ ਨੇ ਪੂਰੀ ਤਰ੍ਹਾਂ ਦੋਸ਼ਾਂ ਨੂੰ ਨਕਾਰਿਆ ਸੀ, ਪਰ ਉਹਨਾਂ ਦਾ ਸਾਂਢੂ ਜਿਹੜਾ ਹੈ ਉਹ ਇਹ ਕਹਿ ਰਿਹਾ ਕਿ ਗਿਆਨੀ ਹਰਪ੍ਰੀਤ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ ਕੇ ਵੀ ਝੂਠ ਬੋਲ ਰਿਹਾ, ਮੁੱਕਰ ਰਿਹਾ, ਇਹਨੂੰ ਕੋਈ ਡਰ ਨਹੀਂ ਹੈ ਗੁਰੂ ਮਹਾਰਾਜ ਦਾ। ਇਹ ਗੱਲਾਂ ਉਹਦੇ ਸਾਂਢੂ ਦੱਸੇ ਜਾ ਰਹੇ ਵਿਅਕਤੀ ਨੇ ਫੇਰ ਬੋਲੀਆਂ ਨੇ। ਪਰ ਗਿਆਨੀ ਹਰਪ੍ਰੀਤ ਦੇ ਉੱਪਰ ਜਿਹੜੇ ਦੋਸ਼ ਲੱਗੇ ਆ, ਇਹਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਆ, ਪੜਤਾਲ ਸ਼ੁਰੂ ਕਰ ਦਿੱਤੀ ਗਈ ਆ।
ਔਰ ਉਹਦੇ ਕਰਕੇ ਜਦੋਂ ਤੱਕ ਜਾਂਚ ਪੜਤਾਲ ਚੱਲੇਗੀ, ਉਦੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਆਪਣੇ ਜਥੇਦਾਰ ਵਾਲੇ ਅਹੁਦੇ ਤੇ ਨਹੀਂ ਰਹਿਣਗੇ। ਇਹ ਫੈਸਲਾ ਜਿਹੜੀ ਜਾਂਚ ਪੜਤਾਲ ਲਈ ਅੰਤਰਮ ਕਮੇਟੀ ਬਣਾਈ ਗਈ ਆ, ਜਿਹਦੇ ਵਿੱਚ ਸ਼ੇਰ ਸਿੰਘ ਜਿਹੜੇ ਆ ਉਹ ਨੇ, ਸ਼ੇਰ ਸਿੰਘ ਮੰਡ, ਜਿਹਦੇ ਵਿੱਚ ਦਲਜੀਤ ਸਿੰਘ ਨੇ ਔਰ ਜਿਹਦੇ ਵਿੱਚ ਰਘੁਵੀਰ ਸਿੰਘ ਵਿਰਕ ਨੇ, ਤਿੰਨ ਜਿਹੜੇ ਇਹ ਵਿਅਕਤੀਆਂ ਤੇ ਆਧਾਰਿਤ ਜਾਂਚ ਕਮੇਟੀ ਬਣਾਈ ਗਈ ਆ, ਉਹਦੇ ਵੱਲੋਂ 15 ਦਿਨਾਂ ਦੇ ਲਈ ਜਥੇਦਾਰ ਗਿਆਨੀ ਹਰਪ੍ਰੀਤ ਨੂੰ ਜਥੇਦਾਰੀ ਤੋਂ ਪਾਸੇ ਕੀਤਾ ਗਿਆ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਠੀਕ ਹੈ ਜਾਂ ਦੋਸ਼ ਲਾਉਣ ਵਾਲਾ? ਗਿਆਨੀ ਹਰਪ੍ਰੀਤ ਤਾਂ ਇਹ ਵੀ ਕਹਿ ਰਿਹਾ ਕਿ ਮੇਰੇ ਉੱਪਰ ਇਹ ਦੋਸ਼ ਉਹ ਮੇਰਾ ਸਾਂਢੂ ਨਹੀਂ ਲਾ ਰਿਹਾ। ਗਿਆਨੀ ਹਰਪ੍ਰੀਤ ਕਹਿ ਰਿਹਾ ਕਿ ਇਹ ਦੋਸ਼ ਲਵਾਏ ਜਾ ਰਹੇ ਨੇ ਔਰ ਕੁਝ ਵਿਅਕਤੀ ਉਹਦੇ ਤੋਂ ਇਹ ਦੋਸ਼ ਲਵਾ ਰਹੇ ਨੇ, ਉਹਨੂੰ ਥਾਂ ਥਾਂ ਤੇ ਲਈ ਫਿਰਦੇ ਨੇ। ਸ਼ਾਇਦ ਗਿਆਨੀ ਹਰਪ੍ਰੀਤ ਹੋਰਾਂ ਦਾ ਇਸ਼ਾਰਾ ਹੋ ਸਕਦਾ ਹੈ ਅਕਾਲੀ ਦਲ ਦੇ ਕੁਝ ਲੀਡਰਾਂ ਵੱਲ ਹੋਵੇਗਾ, ਜਾਪਦਾ ਹੈ, ਕਿਉਂਕਿ ਅਕਾਲੀ ਦਲ ਦੇ ਕੁਝ ਉਹ ਲੀਡਰ ਜਿਨ੍ਹਾਂ ਦੇ ਨਾਲ ਗਿਆਨੀ ਹਰਪ੍ਰੀਤ ਦਾ ਕਾਫੀ ਰੌਲਾ ਪਿਆ ਹੋਇਆ, ਉਹ ਉਹਦੇ ਤੇ ਔਖੇ ਨੇ। ਤੁਹਾਨੂੰ ਪਤਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਅਕਾਲੀ ਦਲ ਦੇ ਆਗੂ ਵਿਰਸਾ ਸਿੰਘ ਵਲਟੋਹਾ ਦਾ ਆਪਸ ਦੇ ਵਿੱਚ ਬਹੁਤ ਵੱਡਾ ਪੇਚਾ ਪਿਆ। ਪਹਿਲਾਂ ਵੀ ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਹਰਪ੍ਰੀਤ ਹੋਰਾਂ ਨੇ ਇੱਕ ਦੂਜੇ ਦੇ ਉੱਪਰ ਵੱਡੇ ਦੋਸ਼ ਲਾਏ ਨੇ ਔਰ ਜਦੋਂ ਗਿਆਨੀ ਹਰਪ੍ਰੀਤ ਨੇ ਅੱਜ ਤੋਂ 3 ਮਹੀਨੇ ਪਹਿਲਾਂ ਇਹ ਗੱਲ ਆਖੀ ਸੀ ਕਿ ਵਿਰਸਾ ਸਿੰਘ ਵਲਟੋਹਾ ਨੇ ਮੈਨੂੰ ਗਾਲਾਂ ਕੱਢੀਆਂ ਨੇ, ਜਾਤੀ ਸੂਚਕ ਗਾਲਾਂ ਵੀ ਕੱਢੀਆਂ ਨੇ, ਤਾਂ ਫਿਰ ਵਿਰਸਾ ਸਿੰਘ ਵਲਟੋਹਾ ਨੂੰ ਸਜ਼ਾ ਦੇ ਵਜੋਂ 10 ਸਾਲ ਲਈ ਅਕਾਲੀ ਦਲ ਚੋਂ ਕੱਢਣ ਦੀ ਸਜ਼ਾ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਸੀ ਤੇ ਇਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਲਈ ਅਕਾਲੀ ਦਲ ਤੋਂ ਪਾਸੇ ਕਰ ਦਿੱਤਾ ਗਿਆ। ਪਰ ਉਸ ਤੋਂ ਬਾਅਦ ਹੁਣ ਵਿਰਸਾ ਸਿੰਘ ਵਲਟੋਹਾ ਸਾਹਮਣੇ ਆਇਆ ਪਿਛਲੇ 3 ਦਿਨ ਤੋਂ। ਉਹਨੇ ਜਥੇਦਾਰ ਗਿਆਨੀ ਹਰਪ੍ਰੀਤ ਦੀਆਂ ਕੁਝ ਵੀਡੀਓ ਵਾਇਰਲ ਕੀਤੀਆਂ ਨੇ, ਜਿਨ੍ਹਾਂ 'ਚ ਉਹ ਇਹ ਕਹਿ ਰਿਹਾ ਕਿ ਗਿਆਨੀ ਹਰਪ੍ਰੀਤ ਆ ਦੇਖੋ ਗਾਲਾਂ ਕੱਢ ਰਿਹਾ, ਭੜਕ ਰਿਹਾ ਔਰ ਜਿਹੜਾ ਜਥੇਦਾਰੀ ਦਾ ਬਹੁਤ ਉੱਚਾ ਰੁਤਬਾ ਹੈ ਉਹਨੂੰ ਥੱਲੇ ਡੇਗ ਰਿਹਾ। ਪਰ ਗਿਆਨੀ ਹਰਪ੍ਰੀਤ ਨੇ ਆਖਿਆ ਸੀ ਕਿ ਹਾਂ, ਮੇਰੇ ਮੂੰਹ ਚੋਂ ਸਾਲੇ ਦੀ ਗਾਲ ਨਿਕਲੀ ਹੈ, ਪਰ ਇਹ ਤਾਂ ਸਾਡੇ ਮਾਲਵੇ 'ਚ ਆਮ ਹੈ, ਮੈਂ ਮਾਲਵੇ ਦਾ ਮਲਵਈ ਹਾਂ ਤੇ ਸਾਡੇ ਮੂੰਹ ਤੇ ਤਾਂ ਸਾਲਾ ਗਾਲ ਵੈਸੇ ਹੀ ਇਹ ਸਾਲਾ ਸ਼ਬਦ ਚੜਿਆ ਹੋਇਆ। ਭਾਵੇਂ ਕਿ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਨਹੀਂ ਗਿਆਨੀ ਜੀ, ਤੁਸੀਂ ਸਨਮਾਨਯੋਗ ਅਹੁਦੇ ਤੇ ਹੋ, ਪਰ ਤੁਹਾਡੀ ਇਹ ਗੱਲ ਸਵੀਕਾਰ ਕਰਨ ਯੋਗ ਨਹੀਂ। ਸਾਰੇ ਮਾਲਵੇ 'ਚ ਜੰਮੇ ਲੋਕ ਗਾਲਾਂ ਨਹੀਂ ਕੱਢਦੇ, ਸਾਲਾ ਸ਼ਬਦ ਵੀ ਨਹੀਂ ਵਰਤਦੇ ਔਰ ਇਹ ਤੁਹਾਡੀ ਜਿਹੜੀ ਗੱਲ ਹੈ, ਇਹ ਸਵੀਕਾਰ ਕਰਨ ਯੋਗ ਨਹੀਂ ਹੈਗੀ। ਤੁਸੀਂ ਇੱਕ ਸਿੱਖ ਕੌਮ ਦੇ ਸਿਰਮੌਰ ਅਹੁਦੇ ਤੇ ਬੈਠੇ ਹੋ, ਤਾਂ ਜੇ ਤੁਸੀਂ ਇੰਜ ਕਹੋਗੇ ਵੀ ਸਾਲਾ ਗਾਲ ਤਾਂ ਸਾਡੇ ਮੂੰਹ ਤੇ ਚੜ੍ਹੀ ਹੈ, ਤਾਂ ਫਿਰ ਲੋਕ ਦੂਜੇ ਵੀ ਕਹਿਣ ਲੱਗ ਜਾਣਗੇ ਵੀ ਸਾਡੇ ਮੂੰਹ ਤੇ ਵੀ ਫਲਾਣੀ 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 ਗਾਲ ਚੜ੍ਹੀ ਹੈ। ਫਿਰ ਤਾਂ ਸਾਰੇ ਆਪੋ ਆਪਣੇ ਹਿਸਾਬ ਨਾਲ ਜਾਇਜ਼ ਸਾਬਤ ਕਰ ਦੇਣਗੇ। ਸੋ ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜਿਹੜਾ ਰਾਹੁਲ ਗਾਂਧੀ ਤੇ ਬੀਜੇਪੀ ਦੇ ਵਿੱਚ ਇੱਕ ਲੜਾਈ ਹੋਈ ਹੈ, ਸੱਚੀ ਮੁੱਚੀ ਦੀ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਦੂਜੇ ਨੂੰ ਧੱਕੇ, ਮੁੱਕੀਆਂ, ਘਸੁੰਨ ਮਾਰੇ ਗਏ ਨੇ ਔਰ ਕੁਝ ਵਿਅਕਤੀ ਹਸਪਤਾਲ ਜ਼ਖਮੀ ਕਰਾਏ ਗਏ ਨੇ। ਇਹ ਮਾਮਲਾ ਉਦੋਂ ਵਾਪਰਿਆ, ਜਿਹੜੇ ਬੀਜੇਪੀ ਵਾਲੇ ਵਿਅਕਤੀ ਨੇ, ਬੀਜੇਪੀ ਦਾ ਇੱਕ ਐਮਐਲਏ ਜਿਹਦਾ ਨਾਮ ਪ੍ਰਤਾਪ ਸਰੰਗੀ ਹੈ, ਉਹ ਜ਼ਖਮੀ ਹੋਇਆ, ਉਹਦੇ ਸੱਟ ਲੱਗੀ ਹੈ, ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਤੇ ਉਹ ਕਹਿ ਰਿਹਾ ਮੈਨੂੰ ਰਾਹੁਲ ਗਾਂਧੀ ਨੇ ਧੱਕਾ ਮਾਰਿਆ। ਉਹ ਕਹਿੰਦਾ ਰਾਹੁਲ ਗਾਂਧੀ ਨੇ ਮੇਰੇ ਸੱਟ ਲਾਈ ਹੈ। ਪਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਤੇ ਮੱਲਿਕਾਰਜੁਨ ਖੜਗੇ ਜਿਹੜੇ ਕਾਂਗਰਸ ਪ੍ਰਧਾਨ ਨੇ, ਉਹ ਇਹ ਕਹਿ ਰਹੇ ਨੇ ਕਿ ਇਹ ਸਾਨੂੰ ਪਾਰਲੀਮੈਂਟ 'ਚ ਆਉਣ ਨਹੀਂ ਦੇਣਾ ਚਾਹੁੰਦੇ ਸੀ ਤੇ ਅਸੀਂ ਆਉਣਾ ਚਾਹੁੰਦੇ ਸੀ। ਇਹ ਬੀਜੇਪੀ ਵਾਲੇ ਸਾਨੂੰ ਅੱਜ ਪਾਰਲੀਮੈਂਟ 'ਚ ਵੜਨ ਤੋਂ ਹੀ ਰੋਕ ਰਹੇ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਅੱਜ ਪਾਰਲੀਮੈਂਟ ਦਾ ਆਖਰੀ ਦਿਨ ਹੈ ਤੇ ਰਾਹੁਲ ਗਾਂਧੀ ਨੇ ਅੱਜ ਬੀਜੇਪੀ ਦੇ ਉੱਪਰ ਬਹੁਤ ਵੱਡੀਆਂ ਗੱਲਾਂ ਬੋਲਣੀਆਂ ਨੇ ਤੇ ਇਸ ਕਰਕੇ ਇਹ ਸਾਨੂੰ ਪਾਰਲੀਮੈਂਟ 'ਚ ਵੜਨ ਨਹੀਂ ਦੇ ਰਹੇ ਸੀ। ਫਿਰ ਇਸ ਕਰਕੇ ਉੱਥੇ ਧੱਕਾ ਮੁੱਕੀ ਹੋਇਆ। ਤਾਂ ਦੂਜੇ ਪਾਸੇ ਜਿਹੜੇ ਬੀਜੇਪੀ ਵਾਲੇ ਨੇ, ਉਹ ਕਹਿ ਰਹੇ ਆ ਕਿ ਇਹ ਬਿਲਕੁਲ ਝੂਠ ਮਾਰ ਰਹੇ ਨੇ, ਇਹਨਾਂ ਨੇ ਸਾਡੇ ਨਾਲ ਗੁੰਡਾਗਰਦੀ ਕੀਤੀ ਹੈ। ਅਸਲ ਮਾਮਲਾ ਕੀ ਹੈ? ਅਸਲ ਮਾਮਲਾ ਕੱਲ੍ਹ ਦਾ। ਕੱਲ੍ਹ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਉਹਨਾਂ ਨੇ ਇੱਕ ਗੱਲ ਬੋਲੀ ਜਿਹਦੀ ਵੀਡੀਓ ਵੱਡੇ ਪੱਧਰ ਤੇ ਵਾਇਰਲ ਹੋਈ। ਕੀ ਬੋਲਿਆ? ਅਮਿਤ ਸ਼ਾਹ ਨੇ ਆਖਿਆ ਸੀ ਕਿ ਭਾਰਤ ਦਾ ਜਿਹੜਾ ਸੰਵਿਧਾਨ ਨਿਰਮਾਤਾ ਹੈ ਡਾਕਟਰ ਭੀਮ ਰਾਓ ਅੰਬੇਦਕਰ, ਜਿਹਨੇ ਸੰਵਿਧਾਨ ਬਣਾਇਆ, ਤੇ ਰੋਜ਼ ਰਾਹੁਲ ਗਾਂਧੀ ਹੋਰੀ ਤੇ ਜਿਹੜੇ ਕਾਂਗਰਸ ਵਾਲੇ ਆ ਉਹ ਅੰਬੇਦਕਰ ਦਾ ਨਾਂ ਲੈ ਕੇ ਕੋਈ ਨਾ ਕੋਈ ਮੁੱਦਾ ਉਠਾਉਂਦੇ ਆ। ਤਾਂ ਫਿਰ ਤੈਸ਼ 'ਚ ਆ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਹਿਤਾ ਸੀ ਕਿ ਜਿੰਨਾ ਇਹ ਅੰਬੇਦਕਰ ਅੰਬੇਦਕਰ ਕਰਦੇ ਨੇ, ਓਨਾ ਜੇ ਹੁਣ ਤੱਕ ਇਹਨਾਂ ਨੇ ਰੱਬ ਦਾ ਨਾਂ ਲਿਆ ਹੁੰਦਾ ਤਾਂ ਹੁਣ ਤੱਕ ਇਹਨਾਂ ਨੇ ਤਰ ਜਾਣਾ ਸੀ। ਤਾਂ ਇਸ ਗੱਲ ਨੂੰ ਲੈ ਕੇ ਕਾਫੀ ਵੱਡਾ ਵਿਵਾਦ ਭਖ ਗਿਆ ਹੋਇਆ। ਚਰਚਾ ਇਹ ਆ ਕਿ ਬੀਜੇਪੀ ਤੇ ਅਮਿਤ ਸ਼ਾਹ ਹੋਰੀ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਹੈ ਉਹਦੇ ਤੇ ਵੀ ਔਖੇ ਨੇ ਤੇ ਉਹਨੂੰ ਮਤਲਬ ਉਸ ਤਰ੍ਹਾਂ ਦਾ ਸਤਿਕਾਰ ਨਹੀਂ ਦਿੰਦੇ ਜਿੱਦਾਂ ਦਾ ਦੇਣਾ ਚਾਹੀਦਾ। ਪਰ ਰਾਹੁਲ ਗਾਂਧੀ ਹੋਰੀ ਇਹ ਕਹਿੰਦੇ ਨੇ ਕਿ ਅੱਜ ਅਸੀਂ ਉਹਨਾਂ ਦੇ ਇਸ ਬਿਆਨ ਦੀਆਂ ਬੱਖੀਆਂ ਉਧੇੜਨੀਆਂ ਸੀ, ਅੱਜ ਅਸੀਂ ਬੀਜੇਪੀ ਦੇ ਗ੍ਰਹਿ ਮੰਤਰੀ ਦੇ ਇਸ ਬਿਆਨ ਤੇ ਇਹਨਾਂ ਨੂੰ ਘੇਰਨਾ ਸੀਗਾ, ਇਸ ਕਰਕੇ ਇਹ ਸਾਨੂੰ ਪਾਰਲੀਮੈਂਟ 'ਚ ਨਹੀਂ ਸੀ ਵੜਨ ਦੇ ਰਹੇ ਤੇ ਇਸ ਕਰਕੇ ਉਹ ਸਾਰਾ ਝਗੜਾ ਹੋਇਆ। ਰਾਹੁਲ ਗਾਂਧੀ ਨੇ ਖੁਦ ਮੰਨ ਲਿਆ ਕਿ ਹਾਂ, ਧੱਕਾ ਮੁੱਕੀ ਹੋਈ ਆ ਤੇ ਮੈਂ ਧੱਕੇ ਮਾਰੇ ਨੇ। ਰਾਹੁਲ ਗਾਂਧੀ ਨੇ ਇਹ ਸਵੀਕਾਰ ਕੀਤਾ। ਹੁਣ ਤੁਸੀਂ ਦੱਸੋ ਕੌਣ ਗਲਤ ਹੈ ਤੇ ਕੌਣ ਠੀਕ ਹੈ। ਹੁਣ ਅਗਲੀ ਖਬਰ ਹੈ ਕਿ ਡੱਲੇਵਾਲ ਦੀ ਸਿਹਤ ਬਾਰੇ ਵੱਡੀ ਖਬਰ ਆਈ ਹੈ ਕਿ ਅੱਜ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਸਿਹਤ ਕਾਫੀ ਵਿਗੜ ਗਈ ਹੈ। ਇੱਕਦਮ ਜਿਹੜੀ ਖਨੌਰੀ ਸਟੇਜ ਹੈ, ਸਟੇਜ ਬੰਦ ਕਰਨੀ ਪਈ ਹੈ। ਸਾਰੇ ਡਾਕਟਰ ਨੇ ਜਿਹੜੇ ਉਹ ਡੱਲੇਵਾਲ ਦੀ ਟਰਾਲੀ ਦੇ ਕੋਲ ਆ ਚੁੱਕੇ ਨੇ ਔਰ ਉਹਨਾਂ ਦਾ ਬੜੀ ਤੇਜ਼ੀ ਨਾਲ ਚੈੱਕਅਪ ਤੇ ਇਲਾਜ ਕੀਤਾ ਜਾ ਰਿਹਾ, ਕਿਉਂਕਿ ਡੱਲੇਵਾਲ ਦੀ ਸਿਹਤ ਜਿਹੜੀ ਆ ਉਹ ਕਾਫੀ ਵਿਗੜ ਗਈ ਆ। ਹੁਣ ਉਹਨਾਂ ਦੇ ਮਰਨ ਵਰਤ ਨੂੰ ਬਹੁਤ ਦਿਨ ਹੋ ਗਏ ਨੇ। 23-24 ਦਿਨ ਤੱਕ ਜੇਕਰ ਕੋਈ ਵਿਅਕਤੀ ਕੁਝ ਖਾਂਦਾ ਪੀਂਦਾ ਨਹੀਂ ਤਾਂ ਉਹਦੀ ਹਾਲਤ ਕੀ ਹੋ ਸਕਦੀ ਆ, ਇਹ ਆਪਾਂ ਸੋਚ ਸਕਦੇ ਹਾਂ। ਹੁਣ ਇਸ ਤੋਂ ਅਗਲੀ ਖਬਰ ਹੈ ਕਿ ਪੰਜਾਬ ਦੇ ਵਿੱਚ ਗੁਰਦਾਸਪੁਰ ਦੇ ਕਲਾਨੌਰ ਦੇ ਵਿੱਚ ਇੱਕ ਪੁਲਿਸ ਚੌਂਕੀ ਦੇ ਉੱਪਰ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ। ਪਿਛਲੇ ਦਿਨੀ ਪੰਜਾਬ ਦੇ ਵਿੱਚ 5 ਪੁਲਿਸ ਥਾਣਿਆਂ ਦੇ ਉੱਪਰ ਇਸ ਤਰ੍ਹਾਂ ਦੇ ਹਮਲੇ ਕੀਤੇ ਗਏ ਨੇ, ਜਿਹੜੇ ਚੇਤਾਵਨੀ ਦੇਣ ਤੋਂ ਬਾਅਦ ਕੀਤੇ ਗਏ ਨੇ। ਕੁਝ ਦਿਨ ਪਹਿਲਾਂ ਇੱਕ ਚੇਤਾਵਨੀ ਆਈ ਸੀ ਕਿ ਥਾਣਿਆਂ ਤੇ ਹਮਲੇ ਹੋ ਸਕਦੇ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਇਹ 6ਵਾਂ ਹਮਲਾ ਹੈ ਥਾਣਿਆਂ ਤੇ ਪੁਲਿਸ ਚੌਂਕੀ ਦੇ ਉੱਪਰ। ਔਰ ਅੱਜ ਇਹ ਜਿਹੜਾ ਹਮਲਾ ਹੋਇਆ ਹੈ, ਇਸ ਸਬੰਧ ਦੇ ਵਿੱਚ ਇੱਕ ਆਟੋ ਡਰਾਈਵਰ ਨੂੰ ਫੜਿਆ ਗਿਆ ਔਰ ਅਗਲੀ ਜਾਂਚ ਜਿਹੜੀ ਆ ਉਹ ਪੁਲਿਸ ਕਰ ਰਹੀ ਹੈ। ਹੁਣ ਇਹਦਾ ਪਤਾ ਆਉਣ ਵਾਲੇ ਟਾਈਮ 'ਚ ਲੱਗੂਗਾ ਕਿ ਅਸਲ ਇਹਦੇ ਪਿੱਛੇ ਹੈ ਕੌਣ, ਕੌਣ ਥਾਣਿਆਂ ਤੇ ਹਮਲੇ ਕਰਾ ਰਿਹਾ, ਕਿਉਂ ਕਰਾ ਰਿਹਾ, ਉਹਦਾ ਮਕਸਦ ਕੀ ਆ। ਉਧਰ ਅੱਜ ਪੰਜਾਬ ਸਰਕਾਰ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ। ਮੀਟਿੰਗ ਜਿਹੜੀ ਆ ਉਹ ਜਿਹੜਾ ਨਵਾਂ ਖਰੜਾ ਆਇਆ, 3 ਨਵੇਂ ਖੇਤੀ ਕਾਨੂੰਨਾਂ ਵਰਗਾ ਆਇਆ, ਉਹਨੂੰ ਲਾਗੂ ਕਰਨ ਜਾਂ ਨਾ ਕਰਨ ਬਾਰੇ ਹੋ ਰਹੀ ਹੈ। ਕੱਲ ਐਸਕੇਐਮ ਨੇ ਮੀਟਿੰਗ ਕੀਤੀ ਸੀ ਔਰ ਕੱਲ ਐਸਕੇਐਮ ਯਾਨੀ ਸੰਯੁਕਤ ਕਿਸਾਨ ਮੋਰਚਾ ਨੇ ਮੀਟਿੰਗ ਕਰਕੇ ਡੱਲੇਵਾਲ ਤੇ ਸ਼ੰਭੂ ਮੋਰਚੇ ਤੇ ਚੱਲਦੇ ਸੰਘਰਸ਼ ਦੀ ਹਮਾਇਤ ਬਾਰੇ ਇਹ ਫੈਸਲਾ ਲਿਆ। ਉਹ ਕਹਿੰਦੇ 23 ਤਰੀਕ ਨੂੰ ਅਸੀਂ ਇਹਨਾਂ ਦੀ ਹਮਾਇਤ 'ਚ ਤਾਲਮੇਲਵਾ ਐਕਸ਼ਨ ਕਰਾਂਗੇ, ਪਰ ਅਸੀਂ ਉਹਨਾਂ ਦੇ ਸੰਘਰਸ਼ ਦੇ ਵਿੱਚ ਸਿੱਧੇ ਰੂਪ 'ਚ ਸ਼ਾਮਲ ਨਹੀਂ ਹੋਵਾਂਗੇ, ਨਹੀਂ ਹੋ ਸਕਦੇ। ਇਹ ਗੱਲ ਕੱਲ ਐਸਕੇਐਮ ਨੇ ਆਖੀ। ਉਹ ਕਹਿੰਦੇ ਅਸੀਂ 21 ਤਰੀਕ ਨੂੰ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਸੰਘਰਸ਼ ਲੜ ਰਹੇ ਸਾਥੀ ਨੇ, ਉਹਨਾਂ ਨੂੰ ਪਟਿਆਲੇ ਦੇ ਵਿੱਚ ਬੁਲਾਇਆ, ਉੱਥੇ ਉਹਨਾਂ ਦੇ ਨਾਲ ਏਕਤਾ ਦੇ ਲਈ ਮੀਟਿੰਗ ਕਰਾਂਗੇ। ਜੇ ਉਹ ਸਾਡੇ ਨਾਲ ਏਕਤਾ ਕਰਦੇ ਨੇ ਫਿਰ ਅਸੀਂ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਨਾਲ ਸਾਂਝੇ ਸੰਘਰਸ਼ ਲੜਨ ਬਾਰੇ ਵਿਚਾਰ ਕਰ ਸਕਦੇ ਹਾਂ, ਪਰ ਜੇਕਰ ਉਹ ਏਕਤਾ ਨਹੀਂ ਕਰਦੇ, ਫਿਰ ਅਸੀਂ ਬਾਹਰੋਂ ਉਹਨਾਂ ਦੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਤਾਂ ਬੋਲਾਂਗੇ, ਪਰ ਸਿੱਧੇ ਉਹਨਾਂ ਦੇ ਸੰਘਰਸ਼ 'ਚ ਨਹੀਂ ਜਾਵਾਂਗੇ, ਕਿਉਂਕਿ ਉਹ ਸਾਡੇ ਨਾਲ ਰਲ ਕੇ ਸੰਘਰਸ਼ ਲੜਨਾ ਹੀ ਨਹੀਂ ਚਾਹੁੰਦੇ। ਇਹ ਗੱਲ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਅਰਵਿੰਦਰ ਸਿੰਘ ਪਟਿਆਲਾ, ਡਾਕਟਰ ਦਰਸ਼ਨਪਾਲ ਤੇ ਹੋਰ ਜਿਹੜੇ ਐਸਕੇਐਮ ਦੇ ਆਗੂ ਨੇ, ਉਹਨਾਂ ਨੇ ਬੋਲੀ ਹੈ ਔਰ ਉਹ ਤੁਸੀਂ ਸੁਣ ਲਈ ਹੋਵੇਗੀ। ਦੂਜੇ ਪਾਸੇ ਭਗਵੰਤ ਮਾਨ ਹੋਰੀ ਪੰਜਾਬ ਦੇ ਜਿਹੜੇ ਐਮਸੀ ਦੇ ਇਲੈਕਸ਼ਨ ਹੋ ਰਿਹਾ ਮਿਊਨਿਸਪਲ ਕਮੇਟੀਆਂ ਦੇ, ਉਹਨਾਂ ਦੇ ਪ੍ਰਚਾਰ 'ਚ ਲੱਗੇ ਹੋਏ ਨੇ ਤੇ ਭਗਵੰਤ ਮਾਨ ਦੇ ਉੱਪਰ ਵੱਡੇ ਸਵਾਲ ਉੱਠੇ ਨੇ। ਸਵਾਲ ਇਹ ਮਿੱਤਰੋ ਉੱਠੇ ਨੇ, ਭਗਵੰਤ ਮਾਨ ਕਹਿੰਦਾ ਹੁੰਦਾ ਸੀ ਐਦਾਂ ਦੇ ਕੰਮ ਕਰਾਂਗੇ ਕਿ ਸਾਨੂੰ ਵੋਟ ਮੰਗਣੀ ਹੀ ਨਹੀਂ ਪਵੇਗੀ, ਤੇ ਪਹਿਲੀ ਵਾਰ ਅੱਜ ਲੋਕ ਵੇਖ ਰਹੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਹੋ ਕੇ ਭਗਵੰਤ ਮਾਨ ਐਮਸੀ ਦੀਆਂ ਵੋਟਾਂ 'ਚ ਗਲੀ ਗਲੀ ਰੋਡ ਸ਼ੋਅ ਕਰਦਾ ਫਿਰਦਾ। ਤਾਂ ਲੋਕਾਂ ਦਾ ਸਵਾਲ ਇਹ ਹੈ ਕਿ ਕੀ ਇਹ ਭਗਵੰਤ ਮਾਨ ਸਾਹਿਬ ਹੋਰਾਂ ਦਾ ਕੰਮ ਬੋਲ ਰਿਹਾ ਹੈ? ਜਿਹੜੇ ਕਹਿੰਦੇ ਸੀ ਸਾਡਾ ਕੰਮ ਬੋਲੇਗਾ ਔਰ ਸਾਨੂੰ ਵੋਟ ਮੰਗਣ ਨਹੀਂ ਜਾਣਾ ਪਵੇਗਾ, ਹੁਣ ਸਵਾਲ ਇਹ ਹੈ ਕਿ ਕੀ ਕਿਹਾ ਜਾਵੇ, ਕੀ ਕੰਮ ਨਹੀਂ ਬੋਲ ਰਿਹਾ, ਇਸੇ ਲਈ ਐਮਸੀ ਦੀਆਂ ਚੋਣਾਂ 'ਚ ਗਲੀ ਗਲੀ ਵੋਟ ਮੰਗਣ ਜਾ ਰਹੇ ਨੇ? ਅੱਜ ਤੱਕ ਕੋਈ ਵੀ ਮੁੱਖ ਮੰਤਰੀ ਐਮਸੀ ਦੀਆਂ ਚੋਣਾਂ ਦੇ ਵਿੱਚ ਐਦਾਂ ਰੋਡ ਸ਼ੋਅ ਕਰਨ ਨਹੀਂ ਗਿਆ। ਇਹ ਇੱਕ ਬਹੁਤ ਵੱਡਾ ਸਵਾਲ ਜਿਹੜਾ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਆਣ ਖੜਿਆ। ਔਰ ਇਹਨਾਂ ਤਮਾਮ ਮੁੱਦਿਆਂ ਤੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।